ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਰਦੇ ਆਂ ਜੀ ਅੱਜ ਦੇ ਬਲੌਗ ਦੇ ਵਿੱਚ ਦਿਖਾਉਂਦੇ ਹਾਂ ਜੀ, ਇਹ ਬੈਲ ਲੱਗੀ ਹੋਈ ਹੈ ਜੀ ਗੁਰਦੁਆਰਾ ਹਜੂਰ ਸਾਹਿਬ, ਸੱਚਖੰਡ ਹਜੂਰ ਸਾਹਿਬ ਜੀ। ਤੇ ਹਰ 1 ਘੰਟੇ ਬਾਅਦ ਇਹ ਵਜਾਈ ਜਾਂਦੀ ਹੈ ਜੀ। ਠੀਕ ਹੈ, ਦਰਬਾਰ ਸਾਹਿਬ ਦੇ ਬਾਹਰ ਲੱਗੀ ਹੋਈ ਹੈ ਬਰਾਂਡੇ ਦੇ ਨਾਲ ਹੀ। ਹਰ 1 ਘੰਟੇ ਬਾਅਦ ਇਹ ਬੈਲ ਵਜਾਈ ਜਾਂਦੀ ਹੈ ਵੀ ਟਾਈਮ ਦਾ ਪਤਾ ਲੱਗ ਜੇ ਜੀ। ਔਰ ਗੁਰਦੁਆਰਾ ਸਾਹਿਬ ਦੇ ਇੱਕ ਸਾਈਡ ਜੀ, ਦਰਬਾਰ ਸਾਹਿਬ ਦੇ ਤਿਲਕ ਕਰਿਆ ਜਾਂਦਾ ਜੀ ਸੰਗਤ ਨੂੰ। ਇਹਦੇ ਬਾਰੇ ਬਾਬਾ ਜੀ ਤੋਂ ਜਾਣਕਾਰੀ ਲਈ ਮੈਂ। ਬਾਬਾ ਜੀ ਨੇ ਦੱਸਿਆ ਵੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਸੌਂਪੀ ਸੀ ਜੀ, ਤਾਂ ਉਹਨਾਂ ਨੂੰ ਤਿਲਕ ਲਗਾਇਆ ਸੀ ਜੀ। ਤੇ ਜੋ ਤਿਲਕ ਦਾ ਉਹ ਬਚ ਗਿਆ ਸੀ ਜੀ, ਵੇਸਟ ਜੋ ਵੀ, ਉਹ ਕਹਿੰਦੇ ਵੀ ਇਹ ਸਿੱਟਣਾ ਨਹੀਂ ਹੈਗਾ, ਵੀ ਗਿਰਾਣਾ ਨਹੀਂ ਹੈਗਾ, ਵੀ ਇਹ ਸੰਗਤ ਦੇ ਲਗਾ ਦਿਓ। ਜਿੰਨੀ ਵੀ ਸੰਗਤ ਸੀ ਉੱਥੇ, ਫਿਰ ਜਦੋਂ ਤੱਕ ਉਹ ਮੁੱਕਿਆ ਨਹੀਂ, ਸੰਗਤ ਦੇ ਤਿਲਕ ਕਰਿਆ ਗਿਆ ਜੀ। ਤੇ ਉਸ ਪਰੰਪਰਾ ਦੇ ਤਹਿਤ ਜਦੋਂ ਵੀ ਹੁਣ ਸ਼ਸਤਰਾਂ ਨੂੰ ਤਿਲਕ ਲਗਾਇਆ ਜਾਂਦਾ, ਹਲਦੀ ਚੰਦਨ ਜੋ ਵੀ ਬਚ ਜਾਂਦਾ ਜੀ, ਉਹ ਫਿਰ ਸੰਗਤ ਦੇ ਲਗਾਇਆ ਜਾਂਦਾ ਜੀ। ਤੇ ਇੱਕ ਆਹ ਟਰਾਲੀ ਖੜ੍ਹੀ ਹੈ ਜੀ ਦਰਬਾਰ ਸਾਹਿਬ ਦੇ ਬਾਹਰ, 23 ਫੁੱਟੀ ਟਰਾਲੀ ਆ ਤੇ ਟਰੈਕਟਰ ਟਰਾਲੀ ਆ। ਤੇ ਵੀਰ ਹੋਰਾਂ ਨਾਲ ਵੀ ਗੱਲ ਕਰਦੇ ਆ ਵੀ ਕਿੱਥੋਂ ਆਏ ਆ ਇਹ ਤੇ ਕਿੱਥੋਂ ਸਫ਼ਰ ਸ਼ੁਰੂ ਕਰਿਆ ਤੇ ਕਿੱਥੇ ਇਹਨਾਂ ਨੇ ਜਾਣਾ। ਤੇ ਐਡੀ ਦੂਰ ਦੇਖ ਲਓ, ਪੰਜਾਬ ਤੋਂ ਟਰੈਕਟਰ ਟਰਾਲੀ ਰਾਹੀਂ ਬੰਦੇ ਪਹੁੰਚੇ ਨੇ ਜੀ। ਤੇ ਆ ਦੇਖ ਸਕਦੇ ਹੋ, ਦਰਬਾਰ ਸਾਹਿਬ ਦੇ, ਡੁੱਡੀ ਸਾਹਿਬ ਦੇ ਬਿਲਕੁਲ ਸਾਹਮਣੇ ਟਰੈਕਟਰ ਟਰਾਲੀ ਖੜ੍ਹਾ ਸੀ ਜਦੋਂ ਅਸੀਂ ਬਾਹਰ ਆਏ। ਤੇ ਵੀਰ ਹੋਰਾਂ ਨਾਲ ਆਪਾਂ ਗੱਲ ਵੀ ਕਰਾਂਗੇ, ਹਲੇ ਵੀਰ ਆਪਾਂ ਨੂੰ ਮਿਲੇ ਨਹੀਂ ਹੈਗੇ। ਤੇ ਧੰਨ ਜਿਗਰਾ ਜੀ ਪੰਜਾਬੀਆਂ ਦਾ, ਐਡੇ ਸਫ਼ਰ, 1800-1900 ਕਿਲੋਮੀਟਰ ਦੇ ਸਫ਼ਰ ਤੇ ਪਹੁੰਚਿਆ ਹੋਇਆ ਪੰਜਾਬ ਤੋਂ ਟਰੈਕਟਰ। ਤੇ ਆ ਦੇਖ ਸਕਦੇ ਹੋ, ਟਰਾਲੀ ਤੇ ਟਰੈਕਟਰ ਆ, ਵਿੱਚ ਸੰਗਤ ਵੀ ਆ। ਧੂਪ ਅਗਰਬੱਤੀ ਲਾਈ ਹੈ ਇਹਨਾਂ ਨੇ ਡੁੱਡੀ ਸਾਹਿਬ ਦੇ ਅੱਗੇ। ਟਰੈਕਟਰ ਟਰਾਲੀ ਪੰਜਾਬ ਤੋਂ। ਤੇ ਮਿਲਦੇ ਆ ਵੀਰ ਹੋਰਾਂ ਨੂੰ। ਆ ਗਿਆ ਵੀਰ, ਬੈਠਾ ਟਰੈਕਟਰ ਤੇ। ਯਾਤਰਾ ਪੰਜ ਤਖਤ ਸਾਹਿਬਾਨਾਂ ਦੀ ਤੇ ਬੈਨਰ ਲੱਗਿਆ ਹੋਇਆ ਜੀ ਟਰਾਲੀ ਤੇ, ਯਾਤਰਾ ਸ੍ਰੀ ਪੰਜ ਤਖਤ ਸਾਹਿਬਾਨਾਂ ਦੀ। ਪੰਜੇ ਤਖਤਾਂ ਦੀ ਯਾਤਰਾ ਕਰਨਗੇ ਜੀ ਇਹ ਟਰਾਲੀ ਵਾਲੇ ਵੀਰ। ਤੇ ਆਪਾਂ ਗੱਲ ਵੀ ਕਰਦੇ ਆ ਇਹਨਾਂ ਨਾਲ, ਬਾਈਆਂ ਨਾਲ, ਕਿਵੇਂ ਦਾ ਸਫ਼ਰ ਸ਼ੁਰੂ ਕਰਿਆ ਇਹਨਾਂ ਨੇ। ਇਹ ਦੇਖ ਸਕਦੇ ਹੋ ਜੀ ਟਰਾਲੀ ਟਰੈਕਟਰ, ਕਿੱਡੀ ਲੰਬੀ ਟਰਾਲੀ ਹੈ ਜੀ, ਉੱਪਰ ਤਰਪਾਲ ਪਾਈ ਹੋਈ ਹੈ ਮੀਂਹ ਕਣੀ ਤੋਂ ਇਹਨਾਂ ਨੇ। ਬਹੁਤ ਹੀ ਜਜ਼ਬੇ ਤਕੜੇ ਨੇ ਜੀ ਪੰਜਾਬੀਆਂ ਦੇ।
ਹਾਂਜੀ ਬਾਈ ਜੀ।
ਹਾਂਜੀ।
ਕਿੱਥੋਂ ਆਏ ਹੋ ਜੀ?
ਅਸੀਂ ਭਾਈ ਜਲੰਧਰ ਤੋਂ।
ਕਿੰਨੇ ਦਿਨ ਹੋ ਗਏ ਜੀ ਤੁਰਿਆਂ ਨੂੰ?
ਅੱਜ ਸਾਨੂੰ ਹੋ ਗਏ ਬਾਬਾ 18 ਤਰੀਕ ਨੂੰ ਤੁਰੇ ਸੀ ਅਸੀਂ।
ਅੱਛਾ ਜੀ।
ਅਨੰਦਪੁਰ ਸਾਹਿਬ ਮੱਥਾ ਟੇਕ ਕੇ।
ਠੀਕ ਹੈ ਜੀ।
ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਹਜੂਰ ਸਾਹਿਬ, ਇੱਥੇ 24 ਤਰੀਕ ਨੂੰ ਆ ਗਏ ਸੀ। ਹੁਣ ਜਾਣਾ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਸਿੱਧਾ ਦਰਬਾਰ ਸਾਹਿਬ।
ਅੱਛਾ, ਕੋਈ ਰਸਤੇ ਦੇ ਵਿੱਚ ਦਿੱਕਤ ਪਰੇਸ਼ਾਨੀ ਹੈ?
ਪਰਮਾਤਮਾ ਦੀ ਕਿਰਪਾ ਜੀ, ਵਾਹਿਗੁਰੂ ਦੀ ਕਿਰਪਾ ਹੈ।
ਅੱਛਾ।
ਚੜ੍ਹਦੀ ਕਲਾ ਜੀ।
ਕਿੰਨੇ ਸਿੰਘ ਆਏ ਹੋ ਜੀ?
ਅਸੀਂ 17 ਜਣੇ ਆ ਜੀ।
17 ਜਣੇ ਜੀ। ਟਰਾਲੀ ਕਿੰਨੇ ਫੁੱਟੀ ਹੈ ਜੀ?
ਇਹ 23 ਫੁੱਟ ਟਰਾਲੀ ਹੈ ਜੀ।
ਅੱਛਾ, ਫਿਰ ਮੀਂਹ ਕਣੀ ਚ ਕਿਵੇਂ ਹੁਣ?
ਉਹ ਤਰਪਾਲ ਪਈ ਹੈ ਬਾਬਾ ਜੀ, ਮੂਹਰੇ ਬੰਦ ਕਰ ਲਈਦਾ ਆ, ਚੱਲੀ ਜਾਂਦਾ।
ਤੇ ਰਾਤਾਂ ਫਿਰ ਕਿੱਥੇ ਕੱਟੀਆਂ ਇੰਨੀਆਂ ਜੀ?
ਰਾਤ ਬਾਬਾ ਜੀ ਪਟਨਾ ਸਾਹਿਬ ਰਹੇ ਆ, ਜਾਣ ਕੇ ਹਜੂਰ ਸਾਹਿਬ ਰਹੇ, ਰਸਤੇ ਕਿਤੇ ਨਹੀਂ ਰਹੇ।
ਰਸਤੇ ਦਿਨ ਰਾਤ ਚੱਲਦੇ ਰਹੇ?
ਚੱਲਦੇ ਰਹੇ।
ਵਾਰੋ ਵਾਰੀ?
ਹਾਂਜੀ।
ਤੇ ਇਹ ਦੇਖੋ ਜੀ ਜਜ਼ਬਾ ਪੰਜਾਬੀਆਂ ਦਾ, ਜਲੰਧਰ ਸਾਈਡ ਤੋਂ ਆਏ ਨੇ ਜੀ ਬਾਈ ਜੀ। ਤੇ 20 ਫੁੱਟੀ ਟਰਾਲੀ ਆ ਮੇਰੇ ਖਿਆਲ ਇਹਨਾਂ ਦੀ, 23 ਫੁੱਟੀ, ਤੇ ਟਰੈਕਟਰ ਹੈ ਜੀ। ਤੇ 15 ਦਿਨ ਹੋ ਗਏ ਚੱਲਿਆਂ ਨੂੰ, ਤੇ ਪਟਨਾ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਇੱਥੇ ਹਜੂਰ ਸਾਹਿਬ ਤਖਤ ਆਪਣਾ ਸੱਚਖੰਡ ਹਜੂਰ ਸਾਹਿਬ ਪਹੁੰਚੇ ਨੇ। ਇਸ ਤੋਂ ਬਾਅਦ ਜਾਣਗੇ ਇਹ ਦਮਦਮਾ ਸਾਹਿਬ ਜੀ। ਦਮਦਮਾ ਸਾਹਿਬ ਤੋਂ ਇਹ ਜਾਣਗੇ ਜੀ ਆਪਣਾ ਅੰਮ੍ਰਿਤਸਰ ਦਰਬਾਰ ਸਾਹਿਬ। ਬਹੁਤ ਪੰਜਾਬੀਆਂ ਦੀ ਸ਼ਾਨ ਵੱਖਰੀ ਹੈ ਜੀ, ਇੰਨਾ ਜਜ਼ਬਾ ਭਰਿਆ ਹੋਇਆ ਜੀ। ਦੇਖੋ ਮੀਂਹ ਦਾ ਮੌਸਮ ਤੇ ਬਾਰਿਸ਼ ਦੇ ਵਿੱਚ ਵੀ ਇਹ ਇਸ ਟਰਾਲੀ ਤੇ ਦਿਨ ਰਾਤ ਚੱਲਿਆ ਕਹਿੰਦੇ, ਟਰੈਕਟਰ ਵਾਰੋ ਵਾਰੀ ਚਲਾਉਂਦੇ ਰਹੇ। ਤੇ ਨਾਲ ਹੀ ਦਰਬਾਰ ਸਾਹਿਬ ਦੇ ਆ ਕਬੂਤਰ ਬੈਠਦੇ ਨੇ ਜੀ, ਦੇਖੋ ਦਾਣਾ ਦੂਣਾ ਚੋਗਾ ਪਾਈ ਜਾਂਦੇ ਨੇ ਦਾਨੀ ਸੱਜਣ। ਆ ਦੇਖੋ ਕਿੰਨੇ ਕਬੂਤਰ ਨੇ ਜੀ, ਆਪਣੇ ਦੇਸੀ ਕਬੂਤਰ, ਗੋਲੇ ਕਬੂਤਰ ਕਹਿ ਦਿੰਦੇ ਇਹਨਾਂ ਨੂੰ। ਤੇ ਲਓ ਜੀ, ਅੱਜ ਦਾ ਵਲੌਗ ਇੱਥੇ ਤੱਕ ਹੀ, ਬਾਕੀ ਜਾਣਕਾਰੀ ਅਗਲੇ ਵਲੌਗ 'ਚ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।